ਬਹੁਤ ਭੈਣਾਂ ਨੇ ਮੈਨੂੰ ਪੁੱਛਿਆ ਸੀ ਵੀ ਇਹ ਸੂਟ ਤੁਸੀਂ ਕਿੱਥੋਂ ਲਿਆ, ਤੇ ਉਹ ਸੂਟ ਬਹੁਤ ਸੋਹਣਾ ਸੀਗਾ ਤੇ ਉਹ ਮੈਂ ਇਸ ਭੈਣ ਤੋਂ ਲਿਆ ਸੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੇ ਭੈਣ ਦੇ ਅੱਜ ਆਪਾਂ ਬੁਟੀਕ ਤੇ ਆਏ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਬਹੁਤ ਸੋਹਣੇ ਸੂਟ, ਪੂਰੇ ਟੌਪ ਦੇ ਸੂਟ ਹੁੰਦੇ ਨੇਗੇ। ਤੇ ਤੁਹਾਨੂੰ ਵੀ ਭੈਣਾਂ ਪੁੱਛਣਗੇ ਵੀ ਇਹ ਸੂਟ ਤੁਸੀਂ ਕਿੱਥੋਂ ਲਿਆ, ਜਦੋਂ ਇੱਕ ਵਾਰੀ ਪਾ ਲਿਆ ਨਾ ਚਾਰ ਜਣੇ ਖੜ ਕੇ ਪੁੱਛਣਗੇ ਵੀ ਤੁਸੀਂ ਕਿੱਥੋਂ ਲਿਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆਂਗੇ। ਤੇ ਭੈਣੇ ਹੁਣ ਮੈਨੂੰ ਵਧੀਆ ਵਧੀਆ ਸੂਟ ਦਿਖਾ ਦਿਓ, ਇੱਕ ਤਾਂ ਵਿਆਹ ਆ ਗਿਆ ਜੀ, ਘਰੇ ਵੀ ਪਾਉਣੇ ਆ, ਤੇ ਜਿਹੜੇ ਵੀ ਹੁਣ ਚੱਲ ਰਹੀ ਉਹ ਤੁਸੀਂ ਮੈਨੂੰ ਦਿਖਾ ਦਿਓ ਜੀ।
ਠੀਕ ਹੈ ਜੀ।
ਤੇ ਭੈਣਾਂ ਨੂੰ ਵੀ ਆਪਾਂ ਦਿਖਾਉਂਦੇ ਆ, ਇੱਕ ਬਹੁਤ ਸੋਹਣੇ ਸੂਟ ਨੇ, ਬਹੁਤ ਭੈਣਾਂ ਕਹਿੰਦੇ ਸੀ ਵੀ ਤੁਸੀਂ ਕਿੱਥੋਂ ਲਿਆ, ਤੇ ਦੇਖੋ ਜੀ ਕਿੰਨਾ ਸੋਹਣਾ ਵਰਕ ਹੈ।
ਹਾਂ ਕੁਛ ਦੇਖੋ, ਪਹਿਲਾਂ ਇਹ ਸੂਟ ਤਿਆਰ ਹੈ ਜੀ, ਜਾਰਜਟ ਤੇ ਹੈ, ਸਿਲਕ ਪ੍ਰਿੰਟ ਦਾ ਬੜਾ ਸੋਹਣਾ ਸੂਟ ਹੈ। ਟਾਬੀ ਸਿਲਕ ਦਾ ਇਹਦਾ ਮਲਟੀ ਕਲਰ ਦੁਪੱਟਾ ਹੈ ਜੀ, ਬਹੁਤ ਸੋਹਣੇ ਕਲਰਸ ਪਾਏ ਹੋਏ ਨੇ। ਟੈਬੀ ਸਿਲਕ ਦਾ ਸਿਲਕ ਪ੍ਰਿੰਟ ਤੇ ਹੈ, ਕਟ ਵਰਕ ਦੇ ਨਾਲ ਕੀਤਾ ਹੋਇਆ, ਬਾਹਰਲੇ ਦਾ ਮਸ਼ੀਨੀ ਕੰਮ ਕੀਤਾ ਹੋਇਆ। ਸੈਮੀ ਕੈਜੂਅਲ ਸੂਟ ਰਹੂਗਾ ਜੀ, ਤੁਹਾਨੂੰ ਬਹੁਤ ਸੋਹਣਾ ਜਾਣਾ। ਸਟਿਚਿੰਗ ਪੈਟਰਨ ਦਾ ਅਸੀਂ ਪੋਟਲੀ ਬਟਨਸ ਦੇ ਵਿੱਚ ਦਿੱਤਾ ਹੈ। ਇਹਦੇ ਨਾਲ ਦੇ ਵੀ ਸਾਡੇ ਕੋਲੇ ਭੈਣੇ ਦੇਖੋ ਕਾਫੀ ਸਾਰੇ ਸੂਟਸ ਨੇ ਜੀ, ਆਹ ਸਾਰੇ ਇਹਨਾਂ ਤੇ ਹੀ ਨੇ ਸਿਲਕ ਪ੍ਰਿੰਟ ਤੇ।
ਹਾਂਜੀ, ਠੀਕ ਹੈ ਜੀ।
ਜਿਵੇਂ ਕਿ ਆਹ ਸਿਲਕ ਪ੍ਰਿੰਟ ਦਾ ਬਹੁਤ ਸੋਹਣਾ ਦੁਪੱਟਾ ਹੈ ਤੇ ਸੂਟ ਇਹਦਾ ਪਲੇਨ ਰਹੂਗਾ, ਤੁਹਾਡੇ ਹਿਸਾਬ ਨਾਲ ਅਸੀਂ ਕੰਮ ਕਰਵਾ ਦਾਂਗੇ।
ਠੀਕ ਹੈ ਜੀ।
ਤੁਸੀਂ ਦੁਪੱਟਾ ਲੈ ਕੇ ਦੇਖੋ, ਬਹੁਤ ਸੋਹਣੇ ਖਿੜਵੇਂ ਜਿਹੇ ਰੰਗ ਜਾਂਦੇ ਨੇ, ਹਨਾ, ਬਹੁਤ ਹੀ ਪਿਆਰਾ ਜਾਂਦਾ ਇਹ।
ਹਾਂਜੀ,
ਇਹਦੇ ਵਿੱਚ ਹੀ ਜਿਹੜਾ ਇੱਕ ਪਿੱਛੇ ਹੈ ਉਹਦੇ ਹਿਸਾਬ ਦੇ ਨਾਲ ਹੈ, ਇਹ ਪੀਚ ਕਲਰ 'ਚ ਹੈ ਜੀ, ਪੀਚ ਕਲਰ 'ਚ ਹੀ ਹੈ, ਡਿਜ਼ਾਈਨ ਪੈਟਰਨ ਸੇਮ ਹੈ, ਦੁਪੱਟਾ ਵੀ ਉਹਦਾ ਟਾਬੇ ਸਿਲਕ ਦਾ ਤੇ ਤੁਸੀਂ ਇਸ ਨੂੰ ਸੈਮੀ ਕੈਜੂਅਲ ਕਰ ਸਕਦੇ ਹੋ।
ਠੀਕ ਹੈ ਜੀ।
ਕੁਛ ਜਿਹੜਾ ਸਾਡੀ ਬੁਟੀਕ ਤੇ ਅੱਜ ਰੈਡੀ ਹੋਇਆ ਪੀਸ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਹੈ।
ਹਾਂਜੀ ਦੀ,
ਬਹੁਤ ਸੋਹਣਾ ਆਈਸੀ ਬਲੂ ਰੰਗ ਤੇ ਹੈ, ਬਹੁਤਾ ਭਾਰੀ ਵੀ ਨਹੀਂ, ਬਹੁਤਾ ਹਲਕਾ ਵੀ ਨਹੀਂ ਹੈਗਾ।
ਇਹ ਹੈਂਡ ਵਰਕ ਆ ਗਿਆ ਜੀ, ਹਨਾ?
ਹੈਂਡ ਵਰਕ ਦੇ ਉਹ ਸੂਟ ਹੈ ਜੀ, ਇਹ ਹੈਂਡ ਵਰਕ ਦਾ ਬਹੁਤ ਸੋਹਣਾ ਸੂਟ ਹੈ।
ਹਾਂਜੀ।
ਤੁਸੀਂ ਇਹਨੂੰ ਇਹਦੇ ਆਪਦੇ ਹਿਸਾਬ ਨਾਲ ਤਿਆਰ ਕਰਾ ਸਕਦੇ ਹੋ ਜੇ ਤੁਹਾਨੂੰ ਰੰਗ ਸੋਹਣਾ ਲੱਗਦਾ ਹੈ।
ਇੱਕ ਤਾਂ ਸਫਾਈ ਵੀ ਬਹੁਤ ਸੋਹਣੀ ਹੈ, ਇੱਕ ਉੱਤੋਂ ਸਟਿਚਿੰਗ ਵੀ ਬਹੁਤ ਸੋਹਣੀ ਹੈ ਮੈਮ ਤੁਹਾਡੀ।
ਸਟਿਚਿੰਗ thank you ਜੀ, ਬਹੁਤ ਵਧੀਆ ਹੈ ਨਾ, ਜੇ ਕਮੈਂਟ ਕਰ ਰਹੇ ਹੋ ਤਾਂ ਵਧੀਆ ਕੰਮ ਤੁਹਾਨੂੰ ਵਧੀਆ ਫਿਨਿਸ਼ਿੰਗ ਚ ਦੇਵਾਂਗੇ।
ਹਾਂਜੀ
ਇਹ ਪੈਟਰਨਸ ਨੇ ਹੈਂਡ ਵਰਕ ਦਾ।
ਹਾਂਜੀ,
ਭੈਣੇ ਮੈਂ ਤੁਹਾਨੂੰ ਹੋਰ ਵੀ ਦਿਖਾਉਣੀ ਆ ਸੂਟਸ ਨੇ ਜੇ ਹੈਂਡ ਵਰਕ 'ਚ ਵੀ ਕਾਫੀ ਸਾਰੀਆਂ ਵੈਰਾਈਟੀਜ਼ ਨੇ।
ਠੀਕ ਹੈ ਜੀ।
ਤੁਸੀਂ ਜਿਵੇਂ ਕੋਈ ਮੋਤੀ ਕਰਦਾਨਾ ਦਬਕੇ ਦੇ ਵਿੱਚ ਲਾ ਸਕਦੇ ਹੋ, ਜਾਂ ਫਿਰ ਲਾਈਕ ਜਿਵੇਂ ਹੈਗਾ ਇੱਕ ਇਹ ਮੁਕੇਸ਼ ਦੇ ਵਿੱਚ ਹੈ, ਲਖਨਵੀ ਦੇ ਵਿੱਚ ਜਾਂਦਾ, ਸਿੰਪਲ ਐਂਡ ਸੋਬਰ the suit ਹੈ, ਜਾਰਜਟ ਦੇ ਉੱਤੇ ਹੈ।
ਠੀਕ ਹੈ ਜੀ।
ਕਲਰ ਆਪਸ਼ਨਸ ਤੁਹਾਨੂੰ ਇਹਨਾਂ ਦੇ ਵਿੱਚ ਮਿਲ ਜਾਣਗੇ। ਜਿਵੇਂ ਇਹ ਪੀਚ ਦੇ ਉੱਤੇ ਬਹੁਤ ਸੋਹਣਾ ਸੂਟ ਹੈ ਜੀ ਇਹ।
ਠੀਕ ਹੈ ਜੀ।
ਇਹ ਇਸ ਤਰੀਕੇ ਹਾਂ ਹੈਵੀ ਦੀ ਲੁੱਕ ਹੈ, ਬਹੁਤ ਸੋਹਣੇ, ਬਹੁਤ ਪਿਆਰਾ ਸੂਟ ਹੈ, ਹਨਾ।
ਮਤਲਬ ਐਵੇਂ ਕਹਿ ਸਕਦੇ ਜੇ ਕਿਸੇ ਨੇ ਹੈਵੀ ਲੈਣਾ, ਹੈਵੀ ਵੀ ਮਿਲ ਜਾਣਗੇ। ਹਾਂਜੀ,
ਕਲਰ ਕੰਬੀਨੇਸ਼ਨਸ ਤੁਹਾਨੂੰ ਇਹਦੇ ਵਿੱਚ ਸਾਰੇ ਮਿਲ ਜਾਣਗੇ। ਜਾਰਜਟ ਦਾ ਇਹਦਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈ, ਫੋਰ ਸਾਈਡਡ। ਇਹਦੀ ਲੇਸਿੰਗ ਵਗੈਰਾ ਹਜੇ ਫਿਨਿਸ਼ਿੰਗ ਰਹਿੰਦੀ ਹੈ, ਜਦ ਅਸੀਂ ਸਟਿਚ ਕਰਕੇ ਦੇਵਾਂਗੇ ਤਾਂ ਤੁਹਾਨੂੰ ਕੁਝ ਅਲਟੀਮੇਟ ਪੀਸ ਦੇਵਾਂਗੇ।
ਸਹੀ ਗੱਲ ਹੈ ਜੀ, ਕਿਉਂਕਿ ਸਟਿਚਿੰਗ ਵੀ ਇੰਨੀ ਵਧੀਆ ਕਰਕੇ ਦਿੰਦੇ ਨੇ ਇਹ ਦੀਦੀ, ਕਿਉਂਕਿ ਮੈਂ ਕਈ ਸੂਟ ਰੈਡੀ ਕਰਵਾਏ ਨੇ, ਮੈਨੂੰ ਤਾਂ ਬੜੇ ਹੀ ਪਸੰਦ ਆਏ, ਤੇ ਅੱਜ ਮੈਂ ਭੈਣਾਂ ਦੀ ਡਿਮਾਂਡ ਤੇ ਲੈ ਕੇ ਆਈ, ਕਿਉਂਕਿ ਬਹੁਤ ਭੈਣਾਂ ਕਹਿੰਦੇ ਸੀ ਕਿੱਥੋਂ ਲਿਆ। ਤੇ ਆਹ ਦੇਖ ਲਓ ਜੀ, ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਹੋ। ਤੇ ਭੈਣੇ ਇਹ ਆਪਣਾ ਜਿਹੜੇ ਬੁਟੀਕ ਇਹ ਰਹਿ ਕਿੱਥੇ ਜਾਂਦਾ ਜੀ?
ਹੈਂਡ ਵਰਕ ਭੈਣੇ ਇਹ ਮੈਂ ਬਠਿੰਡੇ ਲੋਕੇਟਿਡ ਹਾਂ ਜੀ, ਲਿਬਾਸ ਬਾਈ ਰਵਨੀਤ ਸਿੱਧੂ।
ਹਾਂਜੀ
ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਤੇ YouTube ਤੇ। ਮੈਂ ਨਵਾਂ ਚੈਨਲ ਬਣਾਇਆ, ਉਹਦੇ ਤੇ ਮੈਂ ਇਹਨਾਂ ਸੂਟਾਂ ਦੇ ਰਿਲੇਟਡ ਡੇਲੀ ਵੀਡੀਓਜ਼ ਅਪਲੋਡ ਕਰਦੀ, ਤੁਸੀਂ ਉਹਨਾਂ ਤੇ ਚੈੱਕ ਕਰ ਸਕਦੇ ਹੋ। ਮੈਂ ਅਪਡੇਟ ਵੀ ਕਰਦੀ ਰਹਿੰਦੀ ਹਾਂ ਜਿਹੜੀਆਂ ਭੈਣਾਂ ਦੂਰ ਨੇ।
ਹਾਂਜੀ। ਤੇ ਇੱਕ ਮੈਨੂੰ ਹਾਂਜੀ ਹਾਂਜੀ
ਤੁਸੀਂ ਤਾਂ ਚਲੋ ਮੇਰੇ ਨੇੜੇ ਹੀ ਹੋ, ਹਨਾ, ਕਿ ਮੈਂ ਤੁਹਾਨੂੰ ਕੁਛ ਨਵਾਂ ਦਿਖਾਵਾਂ, ਪਰ ਜਿਹੜੀਆਂ ਭੈਣਾਂ ਨਹੀਂ ਪਹੁੰਚ ਕਰ ਸਕਦੀਆਂ ਤਾਂ ਉਹਦੇ ਤੇ ਮੈਨੂੰ ਸੋਸ਼ਲ ਮੀਡੀਆ ਦੇ ਥਰੂ ਦੇਖ ਸਕਦੀਆਂ ਨੇ।
ਆ ਹੈਂਡ ਵਰਕ ਦਾ ਭੈਣੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ, ਪਾਰਟੀ ਵੇਅਰ ਹੈ, ਹੈਵੀ, ਫੁੱਲ ਹੈਵੀ ਸੂਟ ਹੈ।
ਹਾਂਜੀ।
ਪਿਓਰ ਕਰੇਪ ਤੇ ਸੂਟ ਹੈ ਜੀ ਇਹ, ਪੂਰਾ ਜਾਲ ਬਣਿਆ ਹੋਇਆ, ਸ਼ਰਾਰਾ, ਗਰਾਰਾ, ਤੁਸੀਂ ਜਿਹੜਾ ਵੀ ਕੁਝ ਬਣਾਉਣਾ ਅਸੀਂ ਤੁਹਾਨੂੰ ਵਧੀਆ ਬਣਾ ਕੇ ਦੇਵਾਂਗੇ।
ਬਣਾ ਕੇ ਦੇ।
ਪਿਓਰ ਦਾ ਸੂਟ ਹੈ। ਦੁਪੱਟਾ ਇਹਦਾ ਫਿਲਹਾਲ ਰੈਡੀ ਨਹੀਂ ਕੀਤਾ, ਔਰਗੈਂਜ਼ਾ ਤੇ ਜਾਂ ਜੋਰਜ ਤੇ ਚਨੌਨ ਤੇ ਜਿਵੇਂ ਵੀ ਤੁਸੀਂ ਨੇ ਤਿਆਰ ਕਰਾਉਣਾ, ਤੁਹਾਡੇ ਹਿਸਾਬ ਨਾਲ ਅਸੀਂ ਤਿਆਰ ਕਰ ਦਾਂਗੇ।
ਜਿਵੇਂ ਵੀ ਤੁਸੀਂ ਚਾਹੋ ਜੀ, ਹਨਾ। ਹਾਂਜੀ, ਤੇ ਹੁਣ ਜਿਵੇਂ ਕਿਸੇ ਦੀ ਕਲਰ ਆਪਸ਼ਨ ਹੁੰਦੀ ਹੈ ਮੈਮ, ਵੀ ਉਹ ਵੀ ਤੁਸੀਂ ਉਵੇਂ ਰੈਡੀ ਕਰਕੇ ਦੋਗੇ?
ਜਿਹੜਾ ਅਗਲਾ, ਹਾਂਜੀ ਹਾਂ, ਬਿਲਕੁਲ ਜੀ, ਜਿਹੜਾ ਵੀ ਤੁਹਾਨੂੰ ਕਲਰ ਆਪਸ਼ਨ ਚਾਹੀਦਾ ਹੋਊਗਾ ਉਸੇ ਹਿਸਾਬ ਨਾਲ ਅਸੀਂ ਤੁਹਾਡੇ ਕਲਰਸ ਦੇ ਹਿਸਾਬ ਨਾਲ ਚੇਂਜ ਕਰ ਦਾਂਗੇ। ਜਿਹੜਾ ਅਗਲਾ ਸੂਟ ਹੈ ਪਿਓਰ ਖਾਦੀ ਤੇ ਹੈ ਜੀ। ਸਾਡੇ ਕੋਲੇ ਪਿਓਰ ਸੈਮੀ ਦੇ ਸਾਰੇ ਸਾਰੀ ਵੈਰਾਈਟੀ ਹੁੰਦੀ ਹੈ, ਹਨਾ।
ਠੀਕ ਹੈ ਜੀ।
ਇਹ ਪਿਓਰ ਖਾਦੀ ਦੇ ਵਿੱਚ ਹੈ। ਫੈਬਰਿਕ ਪਹਿਲਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਲਾਈਟ ਵੇਟਡ ਹੈ, ਬਹੁਤ ਹੈਂਡ ਵਰਕ ਹੈ ਜੀ।
ਇਹ ਵੀ ਹੈਂਡ ਵਰਕ ਆ ਗਿਆ ਜੀ, ਹਨਾ?
ਕੰਮ ਦੀ ਕੁਆਲਿਟੀ ਡਿਫਰੈਂਟ ਹੈ। ਜਿਹੜਾ ਪਹਿਲਾ ਪੀਸ ਸੀਗਾ ਉਹ ਸਮਥਿੰਗ ਉਹ ਅੱਡ ਸੀਗਾ, ਇਹ ਅੱਡ ਹੈ, ਇਹ ਕੰਮ ਦੀ ਕੁਆਲਿਟੀ ਅੱਡ ਹੈ।
ਹਾਂਜੀ।
ਸਾਰੇ ਕੱਪੜੇ ਜਿੰਨੇ ਵੀ ਨੇ ਤੁਹਾਨੂੰ।
ਹਾਂਜੀ, ਤੇ ਇੱਕ ਮੇਨ ਗੱਲ ਇਹ ਲੱਗੀ ਜੀ, ਭੈਣ ਦਾ ਜਿਹੜਾ ਬੁਟੀਕ ਆ ਉਹ ਇਹਨਾਂ ਨੇ ਇੱਕ ਆਪਣੇ ਘਰ 'ਚ ਹੀ ਕਰਿਆ ਹੋਇਆ, ਸੋ ਬਹੁਤ ਸੋਹਣਾ ਬੁਟੀਕ ਆ, ਇੱਥੇ ਤੁਸੀਂ ਜ਼ਰੂਰ ਆਉਣਾ। ਤੇ ਭੈਣ ਦਾ ਜਿਹੜਾ ਪੇਜ ਆ ਉਹ ਆਪਾਂ ਹੇਠਾਂ ਮੈਂਸ਼ਨ ਕੀਤਾ ਹੋਇਆ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਸੋਹਣੇ ਸੋਹਣੇ ਜਿਹੜੇ ਸੂਟ ਆ ਉਹ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ।
ਆਹ ਦੇਖੋ ਭੈਣੇ, ਜਿਵੇਂ ਪੀਲਾ ਸੂਟ ਹੈ, ਹਲਦੀ ਵਗੈਰਾ ਤੇ ਤੁਸੀਂ ਪਾਉਣਾ ਹੈ ਤਾਂ ਇਹ ਬਰਬਰੀ ਤੇ ਤਿਆਰ ਕੀਤਾ ਹੋਇਆ, ਬਹੁਤ ਸੋਹਣਾ ਸੂਟ ਹੈ, ਹੈਵੀ ਹੈ।
ਹਾਂਜੀ, ਠੀਕ ਹੈ ਜੀ।
ਕੰਮ ਦੀ ਨੀਟਨੈਸ ਤੁਸੀਂ ਚੈੱਕ ਕਰ ਸਕਦੇ ਹੋ, ਕੰਮ ਦੀ ਨੀਟਨੈਸ ਬਹੁਤ ਜ਼ਿਆਦਾ ਹੈ, ਹਨਾ।
ਬਹੁਤ ਸੋਹਣਾ ਜੀ, ਹਾਂਜੀ।
ਬਹੁਤ ਸੋਹਣੀਆਂ ਜਾਂਦੀਆਂ ਨੇ। ਇਸੇ ਨੂੰ ਹੀ ਅਸੀਂ ਨੇ ਇੱਕ ਹੋਰ ਬਰਬਰੀ ਤੇ ਤਿਆਰ ਕੀਤਾ, ਉਹ ਹੈਂਡ ਵਰਕ ਦੇ ਵਿੱਚ ਕੀਤਾ, ਲਾਈਟ ਵੇਟਡ ਹੈ।
ਇਹ ਹੈਂਡ ਵਰਕ ਆ ਗਿਆ ਜੀ, ਹਾਂ।
ਤੁਸੀਂ ਇਹਨੂੰ ਪਾਰਟੀ ਵੇਅਰ 'ਚ ਵੀ ਪਾ ਸਕਦੇ ਹੋ ਜਾਂ ਜੇ ਹਲਦੀ ਵਗੈਰਾ ਤੇ ਵੀ ਸੋਹਣੇ ਲੱਗਦੇ ਨੇ ਉਹ ਵੀ। ਮਿੱਠੇ ਜਿਹੇ ਰੰਗ ਨੇ, ਕੋਈ ਅੱਖਾਂ ਨੂੰ ਚੁੱਭਵੇਂ ਜਿਹੇ ਰੰਗ ਨਹੀਂ ਹੈਗੇ, ਹਨਾ।
ਹਾਂਜੀ, ਤੇ ਜ਼ਰੂਰ ਫੋਲੋ ਕਰਨਾ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋਗੇ। ਸੋ ਜ਼ਰੂਰ ਆਉਣਾ ਜੀ ਤੇ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।